ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਜਿਹੜਾ ਕਿ ਕਿਸਾਨ ਜਥੇਬੰਦੀਆਂ ਲਗਾਤਾਰ ਧਰਨੇ ਤੇ ਡਟੀਆਂ ਹੋਈਆਂ ਨੇ ਤੇ ਉੱਥੇ ਹੀ ਹੁਣ ਬੀਜੇਪੀ ਦੇ ਵੱਲੋਂ ਨਵੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਕਿ ਧਰਨੇ ਨੂੰ ਖਤਮ ਕਰਨਾ ਹੈ, ਤੇ ਜਿਸ ਤੋਂ ਬਾਅਦ ਹੁਣ ਇਹ ਬਿਆਨ ਸਰਵਨ ਸਿੰਘ ਪੰਧੇਰ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਹੀ ਬੀਜੇਪੀ ਨੂੰ ਲੈ ਕੇ ਪਲਟਵਾਰ ਹੈ ਜਿਹੜੇ ਕਿ ਸਰਵਨ ਸਿੰਘ ਪੰਧੇਰ ਦੇ ਵੱਲੋਂ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਹੈ ਕਿ ਜਾਖੜ ਸਾਹਿਬ ਆਪ ਹੀ ਦੱਸ ਦੇਣ ਕਿ ਕਿਸਾਨ ਕਿਵੇਂ ਖੁਸ਼ਹਾਲ ਹੋਵੇਗਾ। ਤੇ ਜਿਸ ਤੋਂ ਬਾਅਦ ਉਹਨਾਂ ਨੇ ਲਗਾਤਾਰ ਭਾਜਪਾ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਮੀਟਿੰਗ ਕਰਨ ਲਈ ਤਿਆਰ ਆ, ਸਾਨੂੰ ਬੀਜੇਪੀ ਜਿੱਥੇ ਬੁਲਾਵੇਗੀ ਅਸੀਂ ਜਾਵਾਂਗੇ ਤੇ ਕੇਂਦਰ ਸਰਕਾਰ ਜਿਹੜਾ ਕਿ ਸਾਡੀ ਐਮਐਸਪੀ ਕਾਨੂੰਨੀ ਗਰੰਟੀ ਦੇਵੇ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਹੁਣ ਲਗਾਤਾਰ ਭਾਜਪਾ ਦਾ ਲੈ ਕੇ ਵਿਰੋਧ ਕਰ ਰਹੀਆਂ ਨੇ ਤੇ ਉੱਥੇ ਹੀ ਜਿਉਂ-ਜਿਉਂ ਵੋਟਾਂ ਦੇ ਨੇੜੇ ਆ ਰਹੇ ਨੇ, ਪੂਰਨ ਤੌਰ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਨੇ ਇੱਕ ਵਾਰ ਫਿਰ ਤੋਂ ਬੀਜੇਪੀ ਨੂੰ ਲੈ ਕੇ ਪਲਟਵਾਰ ਕੀਤਾ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਰਵਣ ਸਿੰਘ ਪੰਧੇਰ ਦਾ ਹੋਰ ਕੀ ਕਹਿਣਾ।
ਔਰ ਜਿਵੇਂ ਜਿਵੇਂ ਪੂਰੇ ਦੇਸ਼ ਦੇ ਵਿੱਚ ਜਿਵੇਂ ਜ਼ਬਰ ਕੀਤਾ ਵਾ ਸਾਡੇ ਤੇ ਮੋਦੀ ਸਰਕਾਰ ਨੇ, ਭਾਜਪਾ ਨੇ, ਹੁਣ ਜਦੋਂ ਉਹਨਾਂ ਦੀ ਆਸ ਦੇ ਮੁਤਾਬਕ ਜਿਹੜੇ ਸਰਵੇ ਨੇ, ਅਸੀਂ ਨਹੀਂ ਕੋਈ ਦਾਅਵਾ ਕਰਦੇ, ਉਹ ਉਹਨਾਂ ਦੀ ਆਸ ਦੇ ਮੁਤਾਬਕ ਉਹ ਸਰਵੇ ਠੀਕ ਨਹੀਂ ਆ ਰਹੇ, ਤਾਂ ਹੁਣ ਮਤਲਬ ਹਰ ਨੀਵੇਂ ਤੋਂ ਨੀਵੇਂ ਪੱਧਰ ਦਾ ਹਮਲਾ ਕਿਸਾਨ ਆਗੂਆਂ ਤੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰ ਮਤਲਬ ਕਰਨ ਤੇ ਕੋਈ ਕਸਰ ਨਹੀਂ ਛੱਡ ਰਹੀ ਭਾਜਪਾ। ਤੇ ਸਭ ਤੋਂ ਪਹਿਲਾਂ ਸਾਡੇ ਇਹ ਲੋਕਲ ਕਿਸਾਨ ਨੇ, ਇਹ ਤੁਹਾਨੂੰ ਆਪਣੀ ਜ਼ਬਾਨੀ ਬਿਆਨ ਕਰਨੇ ਤੇ ਉਹਦੇ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਜੰਗ
ਦੱਸੋ।
ਹਾਂਜੀ, ਆਪਣੇ ਬਾਰੇ ਦੱਸ ਦਿਓ।
ਮੈਂ ਜੰਗ ਬਹਾਦਰ ਸਿੰਘ, ਪਿੰਡ ਲਕੜੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਆਗੂ ਬੋਲ ਰਿਹਾ। ਅਸੀਂ ਕਿਸੇ ਕੰਮ ਵਾਸਤੇ ਰਣਜੀਤ ਸਿੰਘ ਐਮਐਲਏ ਦੇ ਜੋ ਤਾਜੇ ਤਾਜੇ ਬੀਜੇਪੀ 'ਚ ਗਏ ਆ, ਉਹਨਾਂ ਕੋ ਕੋਈ ਗੁਰਦੁਆਰੇ ਦੀ ਉਗਰਾਹੀ ਕਰਨ ਵਾਸਤੇ ਗਏ, ਉਹਨਾਂ ਸਾਨੂੰ ਵੋਟਾਂ ਦੀ ਮੰਗ ਕੀਤੀ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀਆਂ ਅੱਖਾਂ 'ਚੋਂ ਤਾਂ ਜੇ ਸੰਭੂ ਬਾਰਡਰ ਦਾ ਧੂੰਆਂ ਵੀ ਨਹੀਂ ਨਿਕਲਿਆ ਤੇ ਨੱਬੇ ਦਿਨ ਹੋ ਗਏ ਸਾਨੂੰ ਮੱਛਰ ਲੜਾਉਂਦੇ ਨੂੰ, ਅਸੀਂ ਵੋਟਾਂ ਕਿੱਦਾਂ ਪਾਵਾਂਗੇ? ਉਹਨਾਂ ਨੇ ਅੱਗੋਂ ਆਖਿਆ ਵੀ ਗੱਲ ਜਥੇਬੰਦੀਆਂ ਨੂੰ ਤਕਰੀਬਨ ਸਾਡੀ ਹੋ ਗਈ ਆ, ਬਾਕੀ ਦੇ ਸਾਰੇ ਸੂਤਰ ਆ ਹੀ ਗਏ ਆ, ਇੱਕ ਪੰਧੇਰ ਦਾ ਵੱਟਾ ਭਰਾ ਉਹ ਨਹੀਂ ਕਿਸੇ ਬੰਨੇ ਲੱਗ ਰਿਹਾ, ਪੰਧੇਰ ਸਾਹਿਬ ਦਾ ਵੱਟਾ ਭਰਾ ਉਹ ਨਹੀਂ ਕਿਸੇ ਬੰਨੇ ਲੱਗ ਰਿਹਾ। ਦਸ ਕਰੋੜ ਦਸ ਕਰੋੜ ਦੀ ਮੰਗ ਕਰ ਰਹੇ, ਕਰੋੜ ਅਸੀਂ ਦੇ ਰਹੇ ਆ। ਤੇ ਇਹ ਤੋਂ ਅਸੀਂ ਇਹ ਗੱਲ ਆਨੇ ਆ, ਕਹਿੰਦੇ ਆ ਵੀ ਸਾਡੇ ਜੋ ਪੰਧੇਰ ਸਾਹਿਬ ਆਗੂ ਆ, ਇਹਨਾਂ ਦੀ ਸਹੁੰ ਖਾਣ ਨੂੰ ਤਿਆਰ ਆ। ਰਣਜੀਤ ਸਿੰਘ ਵਰਿਆਮ ਮੰਗਲ ਇਹਦਾ ਸਬੂਤ ਦੇਣ ਵੀ ਕਿੰਨੇ ਕਿਹੋ ਮੰਗ ਕੀਤੀ ਹੈ ਤੇ ਕਿੰਨੇ ਕਰੋੜ ਦੇਣ ਦੀ ਇਹਨਾਂ ਨੂੰ ਆਫਰ ਦਿੱਤੀ ਆ।
ਠੀਕ ਹੈ, ਹਾਂ, ਟੇਕ ਸਿੰਘ ਜੀ, ਟੇਕ ਸਿੰਘ ਜੀ।
ਹਾਂਜੀ, ਮੈਂ ਟੇਕ ਸਿੰਘ, ਪਿੰਡ ਝੰਡੇ ਜੀ। ਰਣਜੀਤ ਸਿੰਘ ਐਮਐਲਏ ਦੇ ਦਾ ਪਿੰਡ ਆ ਵਰਿਆਮ ਨੰਗਲ ਆ। ਮੇਰਾ ਤੋਂ ਤੀਸਰਾ ਪਿੰਡ ਆ ਜੰਗ ਬਹਾਦਰ ਦਾ ਲਾਗੇ ਕਿਹੜੇ ਪਿੰਡ ਆ ਮੇਰਾ ਝੰਡੇ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਜ਼ੋਨ ਦਾ ਖਜ਼ਾਨਚੀ ਹਾਂ ਜੀ। ਅਸੀਂ ਪੰਧੇਰ ਸਾਹਿਬ ਨੂੰ ਇਹ ਜਥੇਬੰਦੀ ਦਸ ਗਿਆਰਾਂ ਚ ਆਉਂਦੇ ਆ, ਅਸੀਂ ਚਾਰ ਪੰਜ ਤੋਂ ਇਸ ਜਥੇਬੰਦੀ ਨਾਲ ਜੁੜੇ ਆ। ਸਾਨੂੰ ਪਤਾ ਵੀ ਕਿਹੜੀ ਗੱਡੀਆਂ ਦੇ ਸਵਾਲ ਉੱਠਦੇ ਵੀ ਇਹਨਾਂ ਨੂੰ ਸਕਾਰਪੀਓ ਗੱਡੀ ਕਿੱਥੋਂ ਆ ਗਈ। ਇਹ ਹੋਰ ਵੀ ਕਈ ਲੋਕਲ ਬੰਦੇ ਹਨ, ਵੈਸੇ ਸੁਭਾਅ ਵੀ ਕਿਸੇ ਗੱਲ ਕਰ ਲੈਂਦੇ, ਪਰ ਉਹਨਾਂ ਨੂੰ ਸਮਝਾਈਦਾ ਵੀ ਆਹ ਵਾ ਸਾਡਾ ਫੰਡ ਇਕੱਠਾ ਹੁੰਦਾ, ਹੁਣ ਇਹ ਫੰਡ ਇਕੱਠਾ ਕਰਦੇ ਆਏ ਆ, ਉਹਦੇ ਵੀ ਸਾਨੂੰ ਰਸੀਦ ਵੀ ਵਿਖਾ ਸਕਦਾ। ਤੇ ਮਤਲਬ ਜਿਹੜੀ ਗੱਡੀਆਂ ਵਾ ਜਥੇਬੰਦੀ ਦੀਆਂ ਵਾ, ਤੇ ਜਥੇਬੰਦੀ ਲਈ ਆਗੂ ਸਾਡੇ ਕੰਮ ਕਰ ਰਹੇ ਆ। ਪ੍ਰੋਪਰ ਜਿਹੜੇ ਖਰਚੇ ਆ ਉਹ ਬਿੱਲ ਬਣਦੇ ਆ, ਪਾਸ ਹੁੰਦੇ ਆ। ਅਸੀਂ ਜੋ ਆਗੂ ਕਰਕੇ ਅਸੀਂ ਮੀਟਿੰਗਾਂ ਵਿੱਚ ਬਹਿੰਦੇ, ਸਾਨੂੰ ਪਤਾ, ਸਾਨੂੰ ਇਹ ਪਤਾ ਦੋ ਕਰੋੜ ਤੋਂ ਉੱਪਰ ਸਾਡੇ ਸੂਬੇ ਦੇ ਕੋਲ ਫੰਡ ਪਿਆ, ਜ਼ਿਲ੍ਹੇ ਕੋਲ ਵੱਖਰਾ, ਜੂਨਾਂ ਕੋਲ ਵੱਖਰਾ, ਸਾਡੇ ਕੋਲ ਇਕਿਆਸੀ ਬਿਆਸੀ ਹਜ਼ਾਰ ਜ਼ੋਨ ਦੇ ਵਿੱਚ ਆ, ਉਹਨਾਂ ਵਿੱਚੋਂ ਅਸੀਂ ਖਰਚ ਕਰਦੇ ਹਾਂ ਜੀ।
ਇੱਧਰ ਸਾਹਮਣੇ।
ਇਹ ਕਰਕੇ ਇਹਨਾਂ ਦੇ ਅਸੀਂ ਨਿੱਜੀ ਵੀ ਦੋ ਸੁੱਖ ਲਈ ਵੀ ਜਾਂਦੇ ਆ। ਹਰੀਜਨ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਕੋਠਿਆਂ ਦੇ ਸਿਰਾਂ ਦੇ ਉੱਤੇ ਜਿਹੜੀ ਛੱਤ ਆ ਲੈਂਟਰ ਵਾਲੀ ਆ, ਇਹਨਾਂ ਦੇ ਘਰ ਦੀ ਛੱਤ ਜਿਹੜੀ ਆ ਉਹ ਬਾਲਿਆਂ ਵਾਲੀ ਆ। ਇਹ ਚੀਜ਼ ਮੇਰਾ ਇਕੱਲਾ ਬੇਟਾ ਵਾ, ਇਹਨਾਂ ਦੀ ਗਰੰਟੀ ਮੈਂ ਚੁੱਕ ਸਕਦਾ। ਇਹਨਾਂ ਜਿੱਥੇ ਵੀ ਕਹਿਣ ਦਰਬਾਰ ਸਾਹਿਬ ਮੈਂ ਸਹੁੰ ਖਾ ਸਕਦਾ, ਜੇ ਇੱਕ ਵੀ ਰੁਪਈਏ ਦੇ ਕਿਤੇ ਰਵਾਦਾਰ ਹੋਣ ਜਾਂ ਆਉਣ ਵਾਲੇ ਸਮੇਂ 'ਚ ਹੋ ਜਾਣ, ਕਿਉਂਕਿ ਅਸੀਂ ਦੋ ਢਾਈ ਢਾਈ ਮਹੀਨੇ ਆਪਾਂ ਜੇਲ੍ਹ ਦੇ ਵਿੱਚ ਇੱਕ ਬਿਸਤਰੇ ਇਕੱਠੇ ਆਪਾਂ ਸੁੱਤੇ ਆ। ਮੈਂ ਸੰਤ ਸਿੰਘ ਵਕੀਲ ਦੀ ਇੱਕ ਮਿੰਟ ਗੱਲ ਕਰਦਾ, ਉਹ ਕਹਿੰਦੇ ਵੀ ਕਿਸੇ ਬੰਦੇ ਨੂੰ ਮਿਲਿਆ ਦਸ ਕੁ ਪਰਸੈਂਟ ਦਾ ਪਤਾ ਲੱਗਦਾ ਵੀ ਬੰਦਾ ਕਿਵੇਂ ਦਾ, ਤੇ ਜੇ ਉਹਦੇ ਨਾਲ ਦਸ ਵੀ ਦਿਨ ਮਹੀਨਾ ਉਹਦੇ ਨਾਲ ਕੱਟੀਏ ਨਾ, ਉਹਦੇ ਅੰਦਰ ਦੇ ਹਾਵ ਭਾਵ ਬਾਹਰ ਆਉਂਦੇ, ਪਤਾ ਲੱਗਦਾ ਕਿਹੜੀ ਕੈਟਾਗਰੀ ਦਾ ਬੰਦਾ। ਅਸੀਂ ਤੇ ਵੇਖਦੇ ਉੱਥੇ ਲਾਇਬ੍ਰੇਰੀ ਕਿਤਾਬਾਂ ਆਉਂਦੀਆਂ ਸੀ, ਪੜ੍ਹਦੇ ਸੀ, ਆਪਣੇ ਨਿੱਜੀ ਰੁਝੇਵਿਆਂ 'ਚ ਹੀ ਰਹੇ ਦੋ ਮਹੀਨੇ ਢਾਈ ਮਹੀਨੇ ਜੇਲ੍ਹ ਦੇ ਵਿੱਚ। ਆਮ ਕਦੇ ਉੱਥੇ ਨੌਜਵਾਨ ਨਹੀਂ ਛੱਡਣਾ ਹੈਗੇ, ਉਹ ਕਦੇ ਹਾਸੇ ਠੱਠੇ ਵਾਲੀਆਂ ਗੱਲਾਂ ਕਰਦੇ ਤੇ ਪੰਧੇਰ ਸਾਹਿਬ ਇਹੋ ਜਿਹੇ ਬੰਦੇ ਵੀ ਉਹਨਾਂ ਦੀ ਦਖਲਅੰਦਾਜ਼ੀ ਨਹੀਂ ਕਰਦੇ, ਐ ਮਸਤ ਸਾਧੂ ਸੁਭਾਅ ਵਾਲੀ ਗੱਲਾਂ ਸੀ। ਮਤਲਬ ਇਹ ਤੋਂ ਵੱਧ ਆਪਾਂ ਗੱਲ ਨਹੀਂ ਕਰਦੇ ਵੀ ਕਿਤੇ ਵੀ ਇਹ ਇਹ ਬੰਦੇ ਦੀ ਸਹੁੰ ਜਿਹੜੀ ਆ ਸਾਡੇ ਇਲਾਕੇ ਵਿੱਚ ਹੋ ਜਾਵੇ ਸੌ ਬੰਦਾ ਹਜ਼ਾਰ ਬੰਦਾ ਖਾਣ ਨੂੰ ਤਿਆਰ ਆ। ਉਹ ਐਮਐਲਏ ਦੀ ਵਰਿਆਮ ਨੰਗਲ ਦੀ ਇੱਕ ਬੰਦਾ ਸਹੁੰ ਦੇ ਜਵੇ ਕਿੱਦਾਂ ਦੀ ਕੈਟਾਗਰੀ ਦਾ ਬੰਦਾ ਵਾ, ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਜਾਣਦੇ ਆ। ਛੇ ਸੱਤ ਪਰਸੈਂਟ ਤੋਂ ਵੋਟਾਂ ਪਈ ਜਦੋਂ ਇਹ ਆਜ਼ਾਦ ਐਮਐਲਏ ਬਣਿਆ, ਜਦੋਂ ਬੇਅੰਤ ਸਿੰਘ ਹੈਗਾ ਸੀ ਮੁੱਖ ਮੰਤਰੀ।
ਤੁਹਾਨੂੰ ਇਹ ਗੱਲ ਬਾਰੇ ਪਤਾ ਹੈ ਤਾਂ
ਬਿਲਕੁਲ ਜੀ, ਗੱਲ ਬਾਰੇ ਮੈਂ ਮੌਕੇ ਤੇ ਨਹੀਂ ਸੀ, ਪਰ ਉੱਥੇ ਦਸ ਬੰਦੇ ਉਗਰਾਹੀ ਕਰਨ ਵਾਸਤੇ ਗਏ ਅਲਕਣਾ, ਜਿਹੜਾ ਬਾਬੇ ਸ਼ਹੀਦਾਂ ਦਾ ਗੁਰਦੁਆਰਾ ਦੀ ਉਗਰਾਹੀ ਕਰਨ ਮੇਲਾ ਤੇਈ ਤਰੀਕ ਨੂੰ ਅੱਗੇ, ਉਹਦੀ ਉਗਰਾਹੀ ਕਰਨ ਵਾਸਤੇ ਜਿਹੜੇ ਬੰਦੇ ਗਏ ਆ, ਹਾਂ ਸਾਹਮਣੇ ਕੈਮਰੇ ਦੇ ਬਹੁਤੇ ਆ ਕੇ ਨਹੀਂ ਚਾਹੁੰਦੇ। ਹਾਂਜੀ, ਵੀ ਇਹੋ ਜਿਹਾ ਬੰਦਾ ਜਿਹੜੇ ਸਿਆਸੀ ਸੰਬੰਧ ਆ ਉਹ ਕੋਈ ਵੀ ਕਿਸੇ ਨੂੰ ਨੁਕਸਾਨ ਪਹੁੰਚਾ ਸਕਦਾ, ਡਰਦੇ ਆ। ਪਰ ਮੈਨੂੰ ਇਹ ਪੱਕਾ ਪੱਕਾ ਵਿਸ਼ਵਾਸ ਵੀ ਇਹ ਬੰਦੇ ਨੇ ਗੱਲ ਕੋ ਮੈਨੂੰ ਦੂਜੇ ਬੰਦੇ ਨੂੰ ਜੰਗ ਬਹਾਦਰ ਨੇ ਦੱਸੀ, ਹੋਰ ਬੰਦੇ ਨੇ ਵੀ ਸਾਰਿਆਂ ਨੇ ਗੱਲ ਦੱਸੀ ਆ, ਪਰ ਇੱਥੇ ਆਉਣ ਨੂੰ ਸਾਰੇ ਨਹੀਂ ਖੁੱਲ ਕੇ ਤਿਆਰ। ਕੋਈ ਕਹਿੰਦੇ ਨਹੀਂ ਮੈਂ ਮੁੜ ਕੇ ਵੀ ਮਿਲਣਾ, ਸਾਡੇ ਗੁਆਂਢੀ ਆ, ਜੇ ਆ ਉਹ ਆ। ਮੈਂ ਸਾਨੂੰ ਤਾਂ ਨਹੀਂ ਗੱਲ, ਅਸੀਂ ਤੇ ਸੱਚਾਈ ਦੀ ਗੱਲ ਕਰਨੀ, ਜੋ ਇਹਨਾਂ ਨੇ ਮੂੰਹੋਂ ਕਹੀ ਆ ਇਹਨੇ ਮੈਨੂੰ ਉਹੀ ਗੱਲ ਆਪਾਂ ਦੱਸੀ ਆ। ਆਪਣੇ ਕੋਲੋਂ ਇੱਕ ਵੀ ਨਾਮ ਵਧਾਉਂਦੇ ਸ਼ਬਦ ਨਾ ਹੀ ਘਟਾਉਂਦੇ ਆ, ਕਿਤੇ ਹੋਰ ਵੀ ਕਹਿਣਾ ਪਰ ਕਰਨ ਨੂੰ ਤਿਆਰ ਆ।
ਪੰਧੇਰ ਸਾਹਿਬ, ਵੱਡੇ ਆਰੋਪ ਲੱਗ ਰਹੇ, ਅਗਵਾਈ ਕਰ ਰਹੇ ਹੋ ਤੁਸੀਂ।
ਦੇਖੋ, ਦੋ ਸਵਾਲ। ਇੱਕ ਤਾਂ ਜਾਖੜ ਸਾਹਿਬ ਦੀ ਪੀਸੀ ਵੀ ਅਸੀਂ ਸੁਣੀ ਆ, ਠੀਕ ਹੈ ਜੀ। ਇਹ ਆ ਸਵਾਲ ਤਾਂ ਹੈਗਾ ਵੀ ਇਸ ਤਰੀਕੇ ਨਾਲ ਲਗਭਗ ਜਦੋਂ ਵੀ ਪਿੰਡਾਂ 'ਚ ਇਹ ਮੀਟਿੰਗਾਂ ਕਰ ਰਹੇ ਨੇ, ਔਰ ਜਦੋਂ ਮੀਟਿੰਗਾਂ ਕਰ ਰਹੇ ਨੇ ਤੇ ਅੰਦਰ ਬਾਹਰ ਤਾਂ ਨਹੀਂ ਬੋਲ ਰਹੇ, ਨਾ ਸਪਸ਼ਟ ਵਿੱਚ ਕਿਸੇ ਪ੍ਰੈਸ ਕਾਨਫਰੰਸ 'ਚ ਗੱਲ ਕਰ ਰਹੇ ਆ, ਨਾ ਓਪਨ ਕਿਸੇ ਮੀਡੀਆ 'ਚ ਗੱਲ ਕਰ ਰਹੇ ਆ, ਨਾ ਜਿੱਥੇ ਮੀਡੀਆ ਹੁੰਦਾ ਜਾਂ ਜਨਤਕ ਗੱਲਬਾਤ ਹੁੰਦੀ ਆ ਉੱਥੇ ਗੱਲ ਕਰ ਰਹੇ ਆ। ਅੰਦਰ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਉਹਨਾਂ ਵਿੱਚ ਲੋਕਾਂ ਵਿੱਚ ਪਰਸੈਪਸ਼ਨ ਬਣਾਉਣ ਦੀ ਯਤਨ ਹੋ ਰਹੇ ਆ ਵੀ ਸਾਡੀ ਤਾਂ ਸਾਰੇ ਆਗੂਆਂ ਨਾਲ, ਮੋਰਚੇ ਦੇ ਆਗੂਆਂ ਨਾਲ ਗੱਲਬਾਤ ਹੋ ਰਹੀ ਆ ਔਰ ਲਗਭਗ ਜਿਵੇਂ ਉਹਨਾਂ ਦਾ ਵੀ ਅਸੀਂ ਮੋਰਚਾ ਲਗਭਗ ਖਤਮ ਹੀ ਕਰਵਾ ਲੈਣਾ ਹੈਗਾ। ਔਰ ਫਿਰ ਜਦੋਂ ਸਧਾਰਨ ਕਿਸਾਨ, ਸਧਾਰਨ ਬੰਦੇ ਉਹਨਾਂ ਦੀਆਂ ਮੀਟਿੰਗਾਂ 'ਚ ਆਉਂਦੇ ਆ, ਜਿਹੜੀਆਂ ਉਹਨਾਂ ਦੀਆਂ ਕਿਤੇ ਘਰਾਂ 'ਚ ਹੁੰਦੀਆਂ, ਉਹਨਾਂ ਦੇ ਮਨਾਂ 'ਚ ਮੋਰਚੇ ਪ੍ਰਤੀ, ਕਿਸਾਨ ਆਗੂਆਂ ਪ੍ਰਤੀ, ਕਿਸਾਨ ਆਗੂਆਂ ਦੇ ਕਿਰਦਾਰ ਤੇ ਜਦੋਂ ਉਂਗਲ ਚੱਕੀ ਜਾਂਦੀ ਆ, ਉਹ ਸ਼ੱਕ ਸ਼ੁਬਾ ਹੁੰਦਾ ਵਾ ਔਰ ਉਹਦੇ ਨਾਲ ਜਿਹੜਾ ਸਾਡਾ ਮੋਰਚਾ ਚੱਲਦਾ ਉਹਨੂੰ ਠੇਸ ਪਹੁੰਚਦੀ ਹੈਗੀ ਆ। ਤੋਂ ਅਸੀਂ ਤਾਂ ਚਾਹਾਂਗੇ ਵੀ ਵਾਕਿਆ ਜੇ ਸਰਦਾਰ ਰਣਜੀਤ ਸਿੰਘ ਜੀ ਜਿਹੜੇ ਸਾਬਕਾ ਐਮਐਲਏ ਰਹੇ ਨੇ, ਉਹ ਬੇਅੰਤ ਸਿੰਘ ਸਰਕਾਰ ਦੇ ਵਿੱਚ ਐਮਐਲਏ ਬਣੇ ਸੀ, ਕਾਂਗਰਸ ਦੀ ਟਿਕਟ ਤੋਂ ਵੀ ਮਜੀਠੇ 'ਚ ਲੜੇ ਸੀ, ਜਿੱਤ ਨਹੀਂ ਸੀ ਸਕੇ ਹੈਗੇ। ਔਰ ਉਹ ਜਦੋਂ ਕਾਂਗਰਸ ਸੀ ਉਦੋਂ ਕਾਂਗਰਸ ਦੇ ਨਾਲ ਸੀਗੇ, ਫਿਰ ਅਕਾਲੀ ਦਲ ਦੇ ਵਿੱਚ ਵੀ ਰਹੇ ਆ, ਤਾਂ ਹੁਣ ਤਾਜ਼ਾ ਤਾਜ਼ਾ ਭਾਜਪਾ ਉਹਨਾਂ ਨੇ ਜੁਆਇਨ ਕੀਤੀ ਹੈਗੀ ਆ ਇਸ ਵੇਲੇ। ਤਾਂ ਸਾਡਾ ਦੂਜਾ ਵੀ ਉਹ ਇਸ ਕਰਕੇ ਉਹ ਸਪਸ਼ਟ ਕਰਨ, ਜੇ ਵਾਕਿਆ ਹੀ ਉਹਨਾਂ ਕੋਲ ਕੋਈ ਸਬੂਤ ਹੈਗੇ ਆ ਤਾਂ ਉਹ ਸਗੋਂ ਪ੍ਰੈਸ ਦੇ ਵਿੱਚ ਆਉਣ, ਆਪਣੀ ਗੱਲ ਨੂੰ ਭਾਜਪਾ ਦੇ ਵੱਡੇ ਲੀਡਰਾਂ ਨੂੰ ਨਾਲ ਲੈ ਕੇ ਜਨਤਕ ਕਰਨ ਵੀ ਕਿਹੜੇ ਕਿਹੜੇ ਆਗੂਆਂ ਨਾਲ ਉਹਨਾਂ ਦੀ ਗੱਲ ਹੋਈ ਆ ਤੇ ਕਿੰਨਾ ਕਿੰਨਾ ਕਿਸੇ ਨੇ ਪੈਸਾ ਮੰਗਿਆ ਹੈਗਾ। ਤਾਂ ਜੇਕਰ ਉਹਨਾਂ ਦੀ ਗੱਲ ਇਹ ਝੂਠੀ ਹੈਗੀ ਆ, ਜੇ ਉਹ ਝੂਠੇ ਇਲਜ਼ਾਮ ਲਾ ਰਹੇ ਨੇ, ਤਾਂ ਅਸੀਂ ਕੇਐਮਐਮ ਦੇ ਵਿੱਚ ਤਾਂ ਐਸਕੇਐਮ ਨਾਨ ਪੋਲੀਟੀਕਲ ਦੇ ਵਿੱਚ ਇਹ ਏਜੰਡਾ ਵਿਚਾਰਾਂਗੇ। ਔਰ ਨਿੱਜੀ ਤੌਰ ਤੇ ਹੀ ਉਹਨਾਂ ਨੂੰ ਭਾਈ ਪੰਜ ਛੇ ਦਿਨ ਦਾ ਸਮਾਂ ਵਾ, ਉਹ ਜ਼ਰੂਰ ਸਥਿਤੀ ਨੂੰ ਸਪਸ਼ਟ ਕਰਨ। ਭਾਜਪਾ ਉਹਨਾਂ ਦੀ ਪਾਰਟੀ ਆ, ਉਹਨਾਂ ਦੀ ਕੇਂਦਰ 'ਚ ਸਰਕਾਰ ਆ, ਉਹ ਸਾਰੀ ਸਥਿਤੀ ਨੂੰ ਸਪਸ਼ਟ ਕਰਨ ਵੀ ਸੱਚਾਈ ਹੈ ਕੀ ਆ। ਨਹੀਂ ਤਾਂ ਫਿਰ ਅਸੀਂ ਅਗਲੀਆਂ ਆਪਸ਼ਨਾਂ ਆਪਣੀ ਜਥੇਬੰਦੀ 'ਚ, ਆਪਣੇ ਮੋਰਚੇ 'ਚ ਵਿਚਾਰ ਕੇ ਅਗਲੀ ਕਾਰਵਾਈ ਵਾਲੇ ਪਾਸੇ ਵਧਾਂਗੇ। ਔਰ ਦੂਸਰਾ ਜਿਹੜਾ ਹੁਣ ਕੱਲ ਆਪਣਾ ਆਪਣੇ ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਨੇ, ਜਿਹੜੀ ਉਹਨਾਂ ਨੇ ਕੱਲ ਪ੍ਰੈਸ ਪਰਸੋਂ ਪ੍ਰੈਸ ਕਾਨਫਰੰਸ ਕੀਤੀ ਆ, ਜੋ ਕੁਝ ਉਹ ਬੋਲ ਕੇ ਗਏ ਨੇ ਵੀ ਜਿਵੇਂ ਜਿਵੇਂ ਹੁਣ ਪੂਰੇ ਦੇਸ਼ ਦੇ ਵਿੱਚ ਭਾਜਪਾ ਨੂੰ ਜੋ ਕੁਝ ਉਹਨਾਂ ਨੇ ਜ਼ੁਲਮ ਢਾਏ ਆ ਸਾਡੇ ਨਾਲ ਪੂਰੇ ਤੇਰਾਂ ਫਰਵਰੀ ਤੋਂ ਬਾਅਦ, ਉਹ ਜਦੋਂ ਅਸੀਂ ਸਾਰੀ ਦੁਨੀਆ 'ਚ ਗੱਲ ਲੈ ਕੇ ਗਏ, ਅੱਜ ਤੁਹਾਡੇ ਸਾਹਮਣੇ ਵੀ ਕਹਿੰਦੇ ਆ, ਨਾ ਕਿਸੇ ਪਾਰਟੀ ਦਾ ਸਮਰਥਨ ਕਰਦੇ ਆ, ਨਾ ਕਿਸੇ ਨੂੰ ਕਹਿੰਦੇ ਵੀ ਫਲਾਣੇ ਨੂੰ ਵੋਟ ਪਾਓ ਤੇ ਫਲਾਣੇ ਨੂੰ ਵੋਟ ਨਾ ਪਾਓ। ਅਸੀਂ ਤਾਂ ਇਹ ਦੱਸਦੇ ਆ ਵੀ ਪਿਛਲੇ ਦਸਾਂ ਸਾਲਾਂ ਵਿੱਚ ਮੋਦੀ ਸਰਕਾਰ ਨੇ ਵੀ ਕਿਹੜੀ ਕਿਹੜਾ ਕੰਮ ਕੀਤਾ ਵਾ। ਜਿਹੜੀ ਸਰਕਾਰ ਦਾਅਵਾ ਕਰਦੀ ਆ ਵੀ ਅਸੀਂ ਕਿਸਾਨਾਂ ਵਾਸਤੇ ਆਹ ਆਹ ਕੀਤਾ, ਜਦੋਂ ਮੋਦੀ ਸਾਹਿਬ ਆਏ ਉਹਨਾਂ ਦਾ ਇਹ ਵਾਅਦਾ ਸੀ ਵੀ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ।
ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਦੇਵਾਂਗੇ। ਦੂਜੀ ਟਰਮ ਦੇ ਵਿੱਚ ਆਮਦਨ ਦੁੱਗਣੀ ਕਰਨ ਦਾ ਉਹਨਾਂ ਦਾ ਵਾਅਦਾ ਸੀ। ਜਿਹੜੀ ਚਿੱਠੀ ਲਿਖੀ ਸੀ ਕਿਸਾਨ ਲੀਡਰਾਂ ਨੂੰ, ਉਹਦੇ ਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਸੀ। ਬਿਜਲੀ ਬਿੱਲ ਕਹਿੰਦੇ ਸੀ ਖਪਤਕਾਰਾਂ ਨੂੰ ਪੁੱਛ ਕੇ ਬਾਅਦ ਚ ਲਿਆਂਦਾ ਜਾਊ, ਪਰ ਹੁਣ ਉਹ ਬਿਜਲੀ ਬਿੱਲ ਬਣਾ ਦਿੱਤਾ ਗਿਆ ਜਿਹੜਾ ਨਿੱਜੀਕਰਨ ਦਾ ਹੈਗਾ। ਤੋਂ ਅਸੀਂ ਤਾਂ ਦੇਸ਼ ਸਾਹਮਣੇ ਜਾਂ ਲਖੀਮਪੁਰ ਖੀਰੀ ਕਾਂਡ ਦਾ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ, ਉਹ ਗੱਲਾਂ ਅਸੀਂ ਦੇਸ਼ ਦੇ ਸਾਹਮਣੇ ਰੱਖੀਆਂ ਔਰ ਅੰਦੋਲਨ ਸ਼ੁਰੂ ਕੀਤਾ ਹੈਗਾ। ਔਰ ਅੰਦੋਲਨ ਦੇ ਵਿੱਚ ਜਿਵੇਂ